ਲੋਕ ਸਭਾ ਚੋਣਾਂ ਦਾ ਸਮਾਂ ਚੱਲ ਰਿਹਾ punjab ਦੇ ਵਿੱਚ। ਜੇ ਗੱਲ ਕੀਤੀ ਜਾਵੇ, ਖਡੂਰ ਸਾਹਿਬ ਹਲਕੇ ਦੇ ਵਿੱਚ Laljit Bhullar ਨੂੰ ਆਮ ਆਦਮੀ ਪਾਰਟੀ ਵੱਲੋਂ ਟਿਕਟ ਦਿੱਤੀ ਗਈ ਹੈ। ਉਹਨਾਂ ਦੇ ਪ੍ਰਚਾਰ ਦੇ ਸਬੰਧ ਦੇ ਵਿੱਚ ਜਿਹੜੇ ਤਾਂ ਹਲਕਾ ਖਡੂਰ ਸਾਹਿਬ ਤੋਂ ਵਿਧਾਇਕ ਨੇ ਮਨਜਿੰਦਰ ਸਿੰਘ ਲਾਲਪੁਰਾ ਵੱਲੋਂ ਪਿੰਡ-ਪਿੰਡ ਜਾ ਕੇ ਪ੍ਰਚਾਰ ਕੀਤਾ ਜਾਏ। ਜੇ ਗੱਲ ਕੀਤੀ ਜਾਵੇ, ਅੱਜ ਅ, ਮਨਜਿੰਦਰ ਸਿੰਘ ਲਾਲਪੁਰਾ ਦੀ ਅਗਵਾਈ ਦੇ ਵਿੱਚ ਵੱਡੀ ਗਿਣਤੀ ਵਿੱਚ ਜਿਹੜੇ ਹਲਕੇ ਦੇ ਵਰਕਰਾਂ ਵੱਲੋਂ ਇਕੱਠੇ ਹੋ ਕੇ ਅ, ਦ- Laljit Bhullar ਨੂੰ ਨਾਲ ਲੈ ਕੇ ਵੱਖ-ਵੱਖ ਧਾਰਮਿਕ ਸਥਾਨਾਂ 'ਤੇ ਜਾ ਕੇ ਮ- ਮੱਥੇ ਟੇਕੇ ਗਏ ਨੇ ਅਤੇ ਅ, ਅਰਦਾਸ ਕੀ ਬੇਨਤੀ ਕੀਤੀ ਗਈ ਹੈ ਕਿ ਅ, Laljit Bhullar ਨੂੰ ਚੋਣਾਂ ਦੇ ਵਿੱਚ ਕਾਮਯਾਬੀ ਮਿਲੇ। ਮੇਰੇ ਨਾਲ ਮ- ਮੌਜੂਦ ਨੇ ਮਨਜਿੰਦਰ ਸਿੰਘ ਲਾਲਪੁਰਾ, ਜਿਹੜੇ ਵਿਧਾਇਕ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਲਾਲਪੁਰਾ ਸਾਹਿਬ, ਤੁਹਾਡਾ ਸਭ ਤੋਂ ਪਹਿਲਾਂ Dainik Savera ਦੇ ਵਿੱਚ ਸਵਾਗਤ ਹੈ। ਲਾਲਪੁਰਾ ਸਾਹਿਬ, ਦੇਖੋ ਜਿਹੜਾ ਚੋਣ ਪ੍ਰਚਾਰ ਚੱਲ ਰਿਹਾ, ਕਿਸ ਤਰ੍ਹਾਂ ਤੁਹਾਡਾ ਚੱਲ ਰਿਹਾ ਜੀ?
ਸਭ ਤੋਂ ਪਹਿਲਾਂ Dainik Savera ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜਾ ਤੁਸੀਂ ਪ੍ਰਸ਼ਨ ਕੀਤਾ ਕਿ ਚੋਣ ਮੁਹਿੰਮ ਕਿਵੇਂ ਚੱਲ ਰਹੀ ਹੈ, ਤਾਂ ਚੋਣ ਮੁਹਿੰਮ ਅੱਜ ਤੋਂ ਹੀ ਸ਼ੁਰੂ ਕਰ ਰਹੇ ਹਾਂ। ਅੱਜ ਅੱਠ ਗੁਰੂਆਂ ਦੀ ਪਵਿੱਤਰ ਧਰਤੀ ਸ਼੍ਰੀ ਖਡੂਰ ਸਾਹਿਬ, ਸ਼੍ਰੀ ਦਰਬਾਰ ਸਾਹਿਬ ਵਿਖੇ, ਅੰਗੀਠਾ ਸਾਹਿਬ ਵਿਖੇ ਅਤੇ ਮੱਲ ਅਖਾੜਾ ਵਿਖੇ ਅੱਜ ਨਤਮਸਤਕ ਹੋ ਕੇ ਅਤੇ ਅਸੀਂ ਅੱਜ ਚੋਣ ਪ੍ਰਚਾਰ ਜਿਹੜੀ ਉਹਦੀ ਮੁਹਿੰਮ ਸ਼ੁਰੂਆਤ ਕਰ ਰਹੇ
ਲਾਲਪੁਰਾ ਸਾਹਿਬ, ਦੇਖੋ ਹਲਕੇ ਦੇ ਵਿੱਚ ਹੁਣ ਪਹਿਲੀ ਵਾਰ bjp ਖਲੋਤੇ ਆ, ਚਾਰ ਉਮੀਦਵਾਰ ਹੋ ਹੋ ਗਏ ਨੇ, ਠੀਕ ਹੈ, ਇੱਕ ਭਾਈ ਅੰਮ੍ਰਿਤਪਾਲ ਸਿੰਘ ਦਾ ਵੀ ਹੈਗੇ। ਕਿੰਨਾ ਕਿੰਨਾ ਫੈਕਟਰ ਤੁਸੀਂ ਮਹਿਸੂਸ ਕਰਦੇ, ਕਿੰਨਾ ਕੁ ਕੰਪੀਟੀਸ਼ਨ ਦੇਖਦੇ ਹੋ?
ਹਾਂ। ਦੇਖੋ, ਚੋਣਾਂ ਨੇ, ਰਾਜਨੀਤਿਕ ਚੋਣਾਂ ਨੇ, ਕੋਈ ਵੀ ਇਹਦੇ ਵਿੱਚ ਖੜ੍ਹ ਸਕਦਾ ਹੈ, ਲੋਕਤੰਤਰ ਹੈ ਅਤੇ ਜਿੰਨੇ ਜਿੰਨੇ ਕਿੰਨੇ ਮਰਜ਼ੀ ਇਹਦੇ ਵਿੱਚ ਪਲੇਅਰ ਆ ਸਕਦੇ ਨੇ। ਸੋ ਵੋਟ ਜਿਹੜੀ ਉਹ ਲੋਕਾਂ ਨੇ ਕਰਨੀ ਹੈ। ਜੇ ਹੁਣ ਭਾਵੇਂ ਛੇ ਆ, ਭਾਵੇਂ ਬਾਰਾਂ ਹੋ ਜਾਣ, ਭਾਵੇਂ ਚੌਦਾਂ ਹੋ ਜਾਣ, ਇਹਦੇ ਨਾਲ ਕੋਈ ਬੜਾ ਫਰਕ ਪੈਣ ਵਾਲਾ ਨਹੀਂ ਹੁੰਦਾ, ਕਿਉਂਕਿ ਜਿਹੜਾ ਵੋਟਰ ਹੈ, ਸਪੋਰਟਰ ਆ, ਉਹਨੇ ਬੜਾ ਕੁਝ ਚੀਜ਼ਾਂ ਨੂੰ ਸੋਚ ਕੇ ਵਿਚਾਰ ਕਰਨਾ ਹੁੰਦਾ ਹੈ।
ਇਹ ਦੇਖਣ ਜਾ ਰਿਹਾ ਕਿ ਨੌਜਵਾਨ ਪੀੜ੍ਹੀ ਵੱਲੋਂ ਲਾ- ਕਿਹਾ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਲਈ ਪ੍ਰਚਾਰ ਕੀਤਾ ਜਾ ਰਿਹਾ, ਕਿ ਤੁਸੀਂ ਕੀ ਸਮਝਦੇ ਹੋ ਕਿ ਭਾਈ ਅੰਮ੍ਰਿਤਪਾਲ ਦੇ ਆਉਣ ਨਾਲ ਕੋਈ ਅ, ਫਰਕ ਪਏਗਾ?
ਦੇਖੋ, ਹਰ ਬੰਦਾ ਇੱਥੇ ਆਜ਼ਾਦ ਹੈ, ਉਹ ਕਿਹਦੇ ਲਈ ਪ੍ਰਚਾਰ ਕਰਨਾ ਚਾਹੁੰਦਾ। ਤੁਸੀਂ ਅੱਜ ਵੇਖਿਆ ਹੋਣਾ ਸਾਡਾ ਕਾਫਲਾ ਕਿੱਡਾ ਵੱਡਾ ਸੀ, ਜਿਹ 'ਚ ਵੱਡੀ ਗਿਣਤੀ 'ਚ ਨੌਜਵਾਨ ਸੀ। ਹਰ ਬੰਦੇ ਦਾ ਆਪਣਾ ਹੈ, ਕੋਈ ਦੂਸਰੀ ਪਾਰਟੀ ਨਾਲ ਕਰਨਾ ਚਾਹੁੰਦਾ, ਕੋਈ ਤੀਸਰੀ ਪਾਰਟੀ ਨਾਲ ਕਰਨਾ ਚਾਹੁੰਦਾ, ਕੋਈ ਵਿਅਕਤੀ ਵਿਸ਼ੇਸ਼ ਨਾਲ ਕਰਨਾ ਚਾਹੁੰਦਾ। ਸੋ ਹਰ ਬੰਦੇ ਦਾ ਆਪਣੀ ਇੱਕ ਸੋਚ ਹੈ ਅਤੇ ਉਹਦੇ ਤਹਿਤ ਹੀ ਅਗਲਾ ਕੰਮ ਕਰਦਾ ਹੈ।
ਲਾਲਪੁਰਾ ਸਾਹਿਬ, ਜੇ ਗੱਲ ਕੀਤੀ ਹੈ ਖਡੂਰ ਸਾਹਿਬ ਹਲਕੇ ਦੀ, ਤੁਸੀਂ ਖਡੂਰ ਸਾਹਿਬ ਹਲਕਾ ਇੱਕ ਤੇ ਲੋਕ ਸਭਾ ਹਲਕਾ, ਖਡੂਰ ਸਾਹਿਬ ਹਲਕੇ ਤੋਂ ਤੁਸੀਂ ਐਮਐਲਏ ਜੋ ਵਿਧਾਇਕ ਵਿਧਾਨ ਸਭਾ ਹਲਕੇ ਤੋਂ, ਕੀ ਤੁਸੀਂ ਲੋਕਾਂ ਕੋਲ ਕਿਹੜੇ ਕਿਹੜੇ ਕੰਮ ਕੀਤੇ ਜਿਹੜੇ ਲੈ ਕੇ ਲੋਕਾਂ ਕੋਲ ਜਾ ਰਹੇ ਕਿ ਵੋਟਾਂ ਪ- ਪ- ਪਾਈਆਂ ਜਾਣ?
ਦੇਖੋ, ਮੈਂ ਬਹੁਤ ਸਾਰੇ ਕੰਮ ਕੀਤੇ ਨੇ, ਜੇ ਇਹਨਾਂ ਨੂੰ ਮੈਂ ਗਿਣਾਉਣ 'ਤੇ ਆਵਾਂ ਤਾਂ ਸ਼ਾਇਦ ਆਪਣੇ ਪੰਦਰਾਂ ਤੋਂ ਵੀਹ ਮਿੰਟ ਜਿਹੜੇ ਉਹ ਲੰਘ ਜਾਣਗੇ। ਜੇ ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਸਿੱਖਿਆ ਦੀ ਲੈ ਕੇ, ਅਤੇ ਆਪਾਂ ਆਪਣੇ ਹਲਕਾ ਖਡੂਰ ਸਾਹਿਬ ਦੇ ਵਿੱਚ ਦੋ ਸਕੂਲ ਆਫ ਐਮੀਨੈਂਸ ਨੇ, ਬਾਕੀ ਜਗ੍ਹਾ ਇੱਕ ਇੱਕ ਹੈ। ਆਪਣੇ ਖਡੂਰ ਸਾਹਿਬ ਹਲਕੇ ਦੇ ਵਿੱਚ ਦੋ ਸਕੂਲ ਆਫ ਐਮੀਨੈਂਸ ਨੇ। ਆਪਾਂ ਖਡੂਰ ਸਾਹਿਬ ਜਿਹੜਾ ਸਕੂਲ ਆ, ਉਹਦੇ ਵਿੱਚ ਸਵੀਮਿੰਗ ਪੂਲ ਵੀ ਬਣਾ ਰਹੇ ਹਾਂ ਕਿ ਜਿੱਥੇ ਬੱਚੇ ਜਿਹੜੇ ਆ ਉਹ ਸਪੋਰਟਸ ਕਰਿਆ ਕਰਨ। ਬਾਕੀ ਸਕੂਲਾਂ ਦੇ ਵਿੱਚ ਜਾ ਕੇ ਸਮੇਂ-ਸਮੇਂ 'ਤੇ ਮੈਂ ਬੜੀ ਵਾਰ ਗਿਆ ਵਾਂ, ਉੱਥੋਂ ਦੀਆਂ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ, ਟੀਚਰ ਸਾਹਿਬਾਨਾਂ ਕੋਲ ਮੁਸ਼ਕਲਾਂ ਸੁਣੀਆਂ, ਉਹਨਾਂ 'ਤੇ ਕੰਮ ਕੀਤਾ। ਅਤੇ ਜਿੱਥੋਂ ਤੱਕ ਗੱਲ ਆਉਂਦੀ, ਕਈ ਵਾਰ ਮੈਂ ਕਲਾਸਾਂ ਦੇ ਵਿੱਚ ਜਾ ਕੇ ਪੁੱਛਦਾ ਕਿ ਵੀ ਇਸ ਕਲਾਸ ਦੇ ਵਿੱਚੋਂ ਮੈਥ 'ਚੋਂ ਕੌਣ ਹੁਸ਼ਿਆਰ ਹੈ, ਫਿਰ ਜਿਹੜਾ ਦੱਸਦੇ ਨੇ ਇਹ ਹੁਸ਼ਿਆਰ ਹੈ, ਉਦੋਂ ਫਿਰ ਕੋਈ ਨਾ ਕੁਝ ਉਹਨਾਂ ਨੂੰ ਪੈਸਿਆਂ ਦੇ ਰੂਪ ਦੇ ਵਿੱਚ ਇੱਕ ਹੌਸਲਾ ਅਫਜ਼ਾਈ ਕਰਕੇ ਉਹਨਾਂ ਜਿਹਦੇ ਨਾਲ ਬਾਕੀ ਬੱਚਿਆਂ 'ਚ ਵੀ ਜਾਵੇ ਕਿ ਅਸੀਂ ਵੀ ਜਿਹੜਾ ਹੁਸ਼ਿਆਰ ਬਣੀਏ। ਸੋ ਇੱਦਾਂ ਦੇ ਐਫਰਟ ਕੀਤੇ ਨੇ। ਦੂਸਰੀ ਗੱਲ, ਜੇ ਹਸਪਤਾਲਾਂ ਵਾਲੇ ਬੰਨੇ ਆਈਏ ਤਾਂ ਤਕਰੀਬਨ ਪੰਜ ਤੋਂ ਛੇ ਸੱਤ ਮੁਹੱਲਾ ਕਲੀਨਿਕ ਜਿਹੜੇ ਉਹ ਆਪਾਂ ਆਪਣੇ ਹਲਕਾ ਖਡੂਰ ਸਾਹਿਬ ਦੇ ਵਿੱਚ ਜਿਹੜੇ ਉਹ ਖੋਲ੍ਹੇ ਨੇ, ਅਤੇ ਜਿੱਥੇ ਦਵਾਈਆਂ ਅਤੇ ਟੈਸਟ ਜਿਹੜੇ ਬਿਲਕੁਲ ਫਰੀ ਹੁੰਦੇ ਨੇ। ਸਾਡਾ ਖਡੂਰ ਸਾਹਿਬ ਹਸਪਤਾਲ ਹੈ, ਜਿਵੇਂ ਸਾਨੂੰ ਤਰਨਤਾਰਨ ਹਸਪਤਾਲ ਪੈਂਦਾ ਹੈ, ਉੱਥੇ ਵਾਰ-ਵਾਰ ਡਾਕਟਰ ਸਾਹਿਬਾਨਾਂ ਨੂੰ, ਐਸ ਐਮ ਓ ਸਾਹਿਬਾਂ ਨੂੰ ਕਿਹਾ ਵੀ ਇੱਥੇ ਜਿਹੜੇ ਦਿਨ ਬੇ ਦਿਨ ਜਿਹੜੇ ਸੁਧਾਰ ਕੀਤੇ ਜਾਣ, ਕਿਉਂਕਿ ਪੁਰਾਣੇ ਲੰਮੇ ਸਮੇਂ ਤੋਂ ਜਿਹੜਾ ਚੀਜ਼ਾਂ ਖਰਾਬ ਹੋਈਆਂ ਨੇ। ਜੇ ਆਪਾਂ ਗੱਲ ਕਰੀਏ ਕਿਸਾਨੀ ਨੂੰ ਲੈ ਕੇ ਗੱਲ ਕਰਦੇ ਹਾਂ ਤਾਂ ਜਿਹੜੇ ਵੀ ਸਾਡੇ ਜਿੱਦਾਂ ਮੁੰਡਾ ਪਿੰਡ ਵਾਲਾ ਏਰੀਆ ਵਾ, ਇੱਥੇ ਜਦੋਂ ਵੀ ਪਾਣੀ ਆਉਂਦਾ ਤਾਂ ਫਸਲਾਂ ਰੁੜਦੀਆਂ ਨੇ, ਅਤੇ ਉੱਥੇ ਅਸੀਂ ਸਾਈਡ 'ਤੇ ਜਿਹੜਾ ਤਿੰਨ ਕਰੋੜ ਦੇ ਅਮਾਊਂਟ ਦੇ ਲਗਭਗ ਜਿਹੜਾ ਵਾ ਉਹ ਅਸੀਂ ਪੱਥਰ ਲਾਏ ਆ। ਸੋ ਪਿਛਲੇ ਹੜ੍ਹਾਂ ਦੇ ਵਿੱਚ ਜਿਹੜਾ ਬੜਾ ਸਾਡਾ ਨੁਕਸਾਨ ਹੋਇਆ, ਉਹਦੇ 'ਚ ਧੰਨਵਾਦ ਕਰਦਾ ਬਾਬਿਆਂ ਦਾ ਵੀ ਜਿਨ੍ਹਾਂ ਨੇ ਵੱਡਾ ਯੋਗਦਾਨ ਪਾਇਆ, ਸਰਹਾਲੀ ਸਾਹਿਬ ਵਾਲਿਆਂ ਦਾ ਵੀ, ਬਾਕੀ ਸਾਰਿਆਂ ਦਾ ਵੀ, ਅਤੇ ਉਹ ਬੰਨ ਸੰਗਤਾਂ ਨੇ ਵੀ ਆਪਣਾ ਸਹਿਯੋਗ ਦੇ ਨਾਲ ਉਹ ਬੱਧਾ, ਜਿੰਨਾ ਦਾਸ ਕਰ ਸਕਿਆ ਆਪਣੇ ਕੋਲੋਂ ਪਰਸਨਲ, ਅਤੇ ਉਹ ਵੀ ਮੈਂ ਵੀ ਉਹਦੇ ਵਿੱਚ ਜੋ ਤਿਲ ਫੁੱਲ ਦੇ ਇਹਦਾ ਕੀਤਾ। ਜੇ ਆਪਾਂ ਗੱਲ ਕਰੀਏ ਆਪਣੇ ਸਕੂਲਾਂ ਦੀ, ਤਾਂ ਉਹਦੇ ਵਿੱਚ ਅਠਾਈ ਕਰੋੜ ਸਤਾਈ ਲੱਖ ਰੁਪਈਆ ਜਿਹੜਾ ਉਹ ਆਪਾਂ ਸਕੂਲਾਂ ਨੂੰ ਗ੍ਰਾਂਟ ਜਿਹੜੀ ਆ ਆਪਣੇ ਹਲਕਾ ਖਡੂਰ ਸਾਹਿਬ ਨੂੰ ਜਿਹੜੀ ਆ ਉਹ ਮੁਹੱਈਆ ਹੋਈ ਹੈ। ਛਿਆਹਠ ਸਕੂਲਾਂ ਦੇ ਵਿੱਚ ਜਿਹੜੇ ਸੋਲਰ ਸਕੂਲ ਆ, ਜਿਹੜੇ ਸੋਲਰ ਪੈਨਲ ਆ ਜਿਹੜੇ ਉਹ ਲਗਾਉਣ ਦੀ ਤਜਵੀਜ਼ ਸੀ, ਅਤੇ ਜਿਨ੍ਹਾਂ 'ਚੋਂ ਕਈ ਸਕੂਲਾਂ ਦੇ ਵਿੱਚ ਜਿਹੜੇ ਸੋਲਰ ਪੈਨਲ ਮਤਲਬ ਆ ਵੀ ਚੁੱਕੇ ਆ। ਸਕੂਲਾਂ ਦੇ ਵਿੱਚ ਰਾਊਂਡ ਕਰਦਿਆਂ ਮੈਂ ਵੇਖਿਆ ਕਿ ਬੱਚੇ ਜਿਹੜੇ ਆ ਉਹ ਗਰਮ ਪਾਣੀ ਪੀਂਦੇ, ਉਹਨਾਂ ਕੋਲ ਕੈਂਡੀਆਂ ਤੱਕ ਨਹੀਂ ਹੈਗੀਆਂ। ਤਾਂ ਹੁਣ ਚੋਣ ਜਾਬਤਾ ਕਰਕੇ ਰੁਕ ਗਿਆ। ਵੈਸੇ ਅਸੀਂ ਸਾਰੀਆਂ ਮੈਨੂੰ ਲੱਗਦਾ ਸ਼ਾਇਦ ਖਰੀਦ ਕਰ ਹੀ ਲਈ ਹੈ ਕਿ ਤੀਹ ਪੈਂਤੀ ਸਕੂਲਾਂ ਦੇ ਵਿੱਚ ਕੈਂਡੀਆਂ ਭੇਜਣ ਲਈ, ਕਿਉਂਕਿ ਇੱਕ ਬੱਚਾ ਸਾਨੂੰ ਠੰਡਾ ਪੀਣ ਨੂੰ ਦਿਲ ਕਰਦਾ ਅਤੇ ਉੱਥੇ ਗਰੀਬ ਦਾ ਬੱਚਾ ਪੜ੍ਹਦਾ ਅਤੇ ਉਹ ਵੀ ਕਰ ਠੰਡਾ ਪਾਣੀ ਪੀਵੇ। ਉਸ ਤੋਂ ਬਾਅਦ ਜੇ ਟਰਾਂਸਪੋਰਟ ਵਾਲੇ ਬੰਨੇ ਆਉਂਦੇ ਹਾਂ ਤਾਂ ਆਪਾਂ ਖਡੂਰ ਸਾਹਿਬ ਤੋਂ ਲੈ ਕੇ ਅਤੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਇੱਕ ਬੱਸ ਚਲਾਈ ਹੈ ਕਿ ਸੰਗਤ ਕਦੋਂ ਵੀ ਦਰਸ਼ਨ ਕਰਕੇ ਅਤੇ ਵਾਪਸ ਉੱਥੋਂ ਆ ਸਕਦੀ ਆ। ਗੁਰੂ ਦੀ ਧਰਤੀ, ਗੁਰੂ ਨਾਨਕ ਪਾਤਸ਼ਾਹ ਦੇ ਪਿਤਾ ਜੀ ਦੀ ਧਰਤੀ ਡੇਰਾ ਸਾਹਿਬ ਤੋਂ ਜਿਹੜੀ ਇੱਕ ਆਪਾਂ ਪਰਮਿਟ ਨਵਾਂ ਚਲਾਇਆ ਜਿਹੜਾ ਅੰਮ੍ਰਿਤਸਰ ਨੂੰ ਚੱਲਦਾ ਹੈ। ਇੱਦਾਂ ਹੀ ਚੰਬਾ ਕਲਾਂ ਵਾਲੇ ਬੰਨਿਓ ਇੱਕ ਬੱਸ ਚਲਾਈ ਹੈ ਜਿਹੜੀ ਚੋਹਲਾ ਸਾਹਿਬ ਵਾਇਆ ਹੁੰਦੀ ਹੋਈ ਅੰਮ੍ਰਿਤਸਰ ਜਾਂਦੀ ਹੈ। ਇਵੇਂ ਸਬਾਜਪੁਰ ਵਾਲੇ ਬੰਨਿਓ ਇੱਕ ਬੱਸ ਚਲਾਈ ਹੈ ਜਿਹੜੀ ਵਾਇਆ ਸਬਾਜਪੁਰ ਹੁੰਦੀ ਹੋਈ ਤਰਨਤਾਰਨ ਆਉਂਦੀ ਹੈ। ਗੱਲ ਕਰੀਏ ਆਪਾਂ ਸੜਕਾਂ ਦੀ, ਤਾਂ ਸੜਕਾਂ ਦੇ ਉੱਪਰ ਜਿਹੜੀ ਸਭ ਤੋਂ ਵੱਧ ਖਰਾਬ ਸੜਕ ਸੀ ਸਬਾਜਪੁਰ ਵਾਲੀ, ਸਭ ਤੋਂ ਪਹਿਲਾਂ ਆਉਂਦਿਆਂ ਉਹਨੂੰ ਬਣਾਇਆ। ਸੜਕ ਖਰਾਬ ਸੀ ਫਤਿਹਾਬਾਦ ਵਾਲੀ, ਉਹਨੂੰ ਬਣਾਇਆ। ਉਸ ਤੋਂ ਬਾਅਦ ਦੇ ਵਿੱਚ ਚੁਤਾਲੀ ਸੜਕਾਂ ਦੇ ਉੱਤੇ ਜਿਹੜੀ ਆ ਉਹ ਪੀਸੀ ਪਾਈ ਆ। ਜਿਹੜੀ ਹੁਣ ਸੜਕ ਹੈ ਜਿੱਦਾਂ ਆਪਣੀ ਨਿੱਕੇ ਚੋਲੇ ਨੂੰ ਜਾਂਦੀ ਸੀ, ਬਹੁਤ ਸੜਕ ਖਰਾਬ ਸੀ, ਸੋ ਉਹ ਵੀ ਜਿਹੜੀ ਬਣ ਰਹੀ ਆ।
ਮਾਣੋ ਚਾਲ ਤੋਂ ਇੱਕ ਸੜਕ ਨਿਕਲਦੀ ਛੋਟੀ, ਉਹ ਬਹੁਤ ਖਰਾਬ ਸੀ, ਉਹ ਵੀ ਬਣ ਰਹੀ ਆ। ਸੋ ਜਿੱਦਾਂ ਖਵਾਸਪੁਰ ਦੀ ਬੜੀ ਸੜਕ ਖਰਾਬ, ਉਹ ਤੁਸੀਂ ਤਾਂ ਉੱਥੋਂ ਦੇ ਗੁਆਂਢੀ ਵੇਖਿਆ ਹੋਣਾ, ਸੋ ਉਹਦਾ ਹੀ ਪੈਸੇ ਹੁਣ ਲੈ ਕੇ ਆਏ ਆ ਚੋਣ ਜਾਬਤੇ ਤੋਂ ਬਾਅਦ 'ਚ, ਉਹ ਵੀ ਸੜਕ ਬਣਨੀ ਜਿਹੜੀ ਸ਼ੁਰੂ ਹੋ ਗਈ। ਸੋ ਕੁਝ ਪੰਜ ਛੇ ਸੜਕਾਂ ਹੀ ਮੇਰੇ ਹਲਕੇ ਦੀਆਂ ਜਿਹੜੀਆਂ ਸਿਰਫ ਰਹਿ ਗਈਆਂ ਨੇ, ਉਹ ਵੀ ਜਲਦੀ ਹੀ ਆਪਾਂ ਮਤਲਬ ਪੰਜ ਛੇ ਮਹੀਨਿਆਂ 'ਚ ਕੰਪਲੀਟ ਕਰਾਂਗੇ, ਜਿੰਨਾ 'ਚ ਇੱਕ ਮਾਣਕ ਦੇਖਿਆਂ ਵਾਲੀ ਸੜਕ ਬਹੁਤ ਖਰਾਬ ਆ, ਮੱਲਮੁਰ ਵਾਲੀ ਸੜਕ ਜਿਹੜੀ ਬਹੁਤ ਖਰਾਬ ਆ। ਸੋ ਇੱਦਾਂ ਅਲੱਗ-ਅਲੱਗ ਆਪਾਂ ਵੇਖੀਏ ਅਤੇ ਬਿਜਲੀ ਨੂੰ ਲੈ ਕੇ ਕਰੀਏ ਤਾਂ ਚਾਰ ਕਰੋੜ ਤਾਂ ਕੁਝ ਲੱਖ ਦੇ ਕੰਮ ਜਿਹੜੇ ਅਸੀਂ ਹਲਕਾ ਖਡੂਰ ਸਾਹਿਬ ਦੇ ਵਿੱਚ ਜਿਹੜੇ ਆ ਉਹ ਬਿਜਲੀ ਦੇ ਕਰਾਏ ਆ। ਛੇ ਸੌ ਯੂਨਿਟ ਸਰਕਾਰ ਨੇ ਲੋਕਾਂ ਨੂੰ ਜਿਹੜੀ ਆ ਉਹ ਬਿਜਲੀ ਜਿਹੜੀ ਆ ਉਹ ਫ੍ਰੀ ਦਿੱਤੀ ਹੈ, ਬੱਸਾਂ ਦੇ ਕਿਰਾਏ ਮਾਫ ਨੇ। ਸੋ ਜਿਹੜਾ ਆਪਣਾ ਕਾਰਡ ਕੱਟੇ ਗਏ ਸੀ ਹਲਕਾ ਖਡੂਰ ਸਾਹਿਬ ਦੇ ਵਿੱਚ ਲੋਕਾਂ ਦੇ, ਜਿਹੜੇ ਪਿੱਛੇ ਜੇ ਸਾਡੀ ਸਰਕਾਰ ਵੇਲੇ ਅਫਸਰਾਂ ਨੇ ਗਲਤ ਕੱਟਤੇ ਸੀ, ਉਹ ਅਸੀਂ ਬਣਾਏ ਨੇ। ਸੋ ਬਹੁਤ ਸਾਰੇ ਕੰਮ ਆ ਇੱਦਾਂ ਦੇ, ਫਿਰ ਮੈਨੂੰ ਅਜੇ ਅੱਧਾ ਘੰਟਾ ਹੋਰ ਲੱਗੂਗਾ।
ਲਾਲ ਲਾਲਪੁਰਾ ਸਾਹਿਬ, ਤੁਸੀਂ ਕੰਮ ਤੇ ਬਹੁਤ ਕੀਤੇ ਹੈ, ਪਰ ਹੁਣ ਜੇ ਜਿਵੇਂ ਆਪਣੀ ਲੋਕ ਸਭਾ ਦੀ ਚੋਣਾਂ ਵਾ, ਆਪਣੇ ਹਲਕੇ 'ਚੋਂ ਕਿੰਨੀ ਵੱਡੀ ਤੁਸੀਂ ਲੀਡ ਦਵਾਓਗੇ?
ਆ ਵੇਖੋ, ਮੈਂ ਇਹ ਤਾਂ ਹੁਣ ਮਸ਼ੀਨਾਂ ਦੱਸਣਗੀਆਂ, ਬਾਕੀ ਜਿੱਦਾਂ ਸੰਗਤਾਂ ਦਾ ਪਿਆਰ ਆ, ਮੈਂ ਆਪਣੀ ਵੱਲੋਂ ਉਹਨਾਂ ਪਿਛਲੇ ਦੋ ਵਿਧਾਇਕਾਂ ਨਾਲੋਂ ਵੱਧ ਖਪਿਆ ਵਾਂ, ਫਿਰ ਆਪਣੇ 'ਤੇ ਕੋਈ ਪੈਸੇ ਦਾ ਦਾਗ ਨਹੀਂ ਲੱਗਣ ਦਿੱਤਾ, ਕੋਈ ਉਸ ਢੰਗ ਦੀ ਮਾਰ ਧਾੜ ਕਰਕੇ ਕੋਈ ਕਮਾਈ ਨਹੀਂ ਕੀਤੀ, ਲੋਕਾਂ ਨੂੰ ਕਦੇ ਘਰੇ ਆਏ ਨੂੰ ਕੋਈ ਗਾਲ ਮੰਦਾ ਨਹੀਂ ਕੀਤਾ, ਪਿਆਰ ਸਤਿਕਾਰ ਨਾਲ ਜਲ ਪਾਣੀ ਛਕਾ ਕੇ, ਪ੍ਰਸ਼ਾਦਾ ਪਾਣੀ ਛਕਾ ਕੇ ਲੋਕਾਂ ਦੇ ਕੰਮ ਕੀਤੇ ਆ। ਸੋ ਲੋਕਾਂ ਜਿਹੜਾ ਕੰਮ ਨਹੀਂ ਹੋਣ ਵਾਲਾ ਹੁੰਦਾ ਉਹ ਫਿਰ ਨਹੀਂ ਹੋਣ ਵਾਲਾ, ਗਲਤ ਆਪਣੇ ਕੋਲ ਹੁੰਦਾ ਵੀ ਨਹੀਂ, ਉਹ ਗਲਤ ਵਾਲਾ ਟੁੱਟ ਗਿਆ ਹੋਵੇ ਟੁੱਟ ਗਿਆ ਹੋਵੇ, ਹੋ ਸਕਦਾ ਸੌ 'ਚੋਂ ਇੱਕ ਅੱਧਾ ਕਿਸੇ ਦਾ ਸਹੀ ਵੀ ਰੁਕ ਗਿਆ, ਉਹ ਵੀ ਵਿਚਾਰਾ ਰੁੱਸ ਗਿਆ ਹੋਵੇ, ਹੈ ਨਾ, ਪਰ ਉਹ ਵੀ ਜਦੋਂ ਕੋਈ ਦੂਜਾ ਕੰਮ ਲੈ ਕੇ ਆਉਂਦਾ ਉਦੋਂ ਕੱਢ ਦਈਦਾ ਵਾ। ਅਤੇ ਲੋਕ ਵੱਡੀ ਗਿਣਤੀ ਦੇ ਵਿੱਚ ਜਿਤਾਉਣਗੇ। ਕਾਰਨ ਪਤਾ ਕੀ ਆ? ਦੇਖੋ, ਜੇ ਮੈਂ ਦੋ ਸਾਲ ਕੰਮ ਕੀਤੇ ਆ ਤਾਂ ਖਡੂਰ ਸਾਹਿਬ 'ਚੋਂ ਜਿੱਤ ਕੇ ਜਾਊਂਗਾ ਅਤੇ ਸਰਕਾਰ ਨੂੰ ਕਹੂੰਗਾ ਕਿ ਭਾਈ ਵੇਖੋ ਅਸੀਂ ਜਿੱਤੇ ਆ, ਸਾਨੂੰ ਹੋਰ ਫੰਡ ਦਿਓ, ਸਾਨੂੰ ਹਲਕੇ ਦੀ ਡਿਵੈਲਪਮੈਂਟ ਲਈ ਫੰਡ ਚਾਹੀਦਾ। ਅਤੇ ਜੇ ਕੋਈ ਉੱਨੀ ਇੱਕੀ ਹੁੰਦੀ ਹਾਰਦੇ ਆ, ਮੈਂ ਸਰਕਾਰ ਕੋਲ ਕਿਹੜਾ ਮੂੰਹ ਲੈ ਕੇ ਜਾਣਾ ਕਿ ਲਿਆਓ ਜੀ ਕੀ ਦਿਓ ਉਹਨਾਂ ਨਾਲ, ਫਿਰ ਮੇਰੇ ਕੋਲ ਜਿਹੜਾ ਹੋਊਗਾ ਮੈਂ ਉਹਨੂੰ ਕਹੂੰਗਾ ਯਾਰ ਮੈਂ ਤਾਂ ਤੁਹਾਨੂੰ ਕੀ ਦੇਵਾਂ ਜਦੋਂ ਮੈਂ ਪਿੱਛੋਂ ਹੀ ਕੁਛ ਨਹੀਂ ਲਿਆ ਸਕਦਾ। ਠੀਕ ਹੈ, ਇਸ ਕਰਕੇ ਜਿੱਤ ਸਰਕਾਰ ਦੇ ਵਿੱਚ ਰਹਿੰਦਿਆਂ ਜਿਹੜੀਆਂ ਚੋਣਾਂ ਆਉਂਦੀਆਂ ਨੇ ਉਹਦੇ ਵਿੱਚ ਸਰਕਾਰ ਦਾ, ਜਿਹੜੀ ਪਾਰਟੀ ਸਰਕਾਰ 'ਚ ਆ ਉਹਦਾ ਜਿੱਤਣਾ ਬੜਾ ਜ਼ਰੂਰੀ ਹੁੰਦਾ ਤਾਂ ਜੋ ਕਿਸੇ ਵੀ ਢੰਗ ਦੀ ਡਿਵੈਲਪਮੈਂਟ ਨਾ ਰੁਕੇ। ਪਿੰਡਾਂ ਦੇ ਵਿੱਚ ਲਾਓ, ਪਿੰਡਾਂ ਦੇ ਹਰੇਕ ਪਿੰਡ 'ਚੋਂ ਜਿੱਤਣਾ ਜ਼ਰੂਰੀ ਹੈ। ਜਿੱਤ ਕੇ ਆਵਾਂਗੇ, ਪਿੰਡ ਦਾ ਆਗੂ ਮੈਨੂੰ ਕਹੂਗਾ ਕਿ ਐਮ ਐਲ ਏ ਸਾਹਿਬ ਅਸੀਂ ਤੁਹਾਨੂੰ ਪਿੰਡੋਂ ਜਿਤਾਇਆ ਜੀ, ਆਮ ਆਦਮੀ ਪਾਰਟੀ ਨੂੰ ਲਿਆਓ, ਹੁਣ ਸਾਡੇ ਪਿੰਡਾਂ ਦਾ ਵਿਕਾਸ ਕਰੋ, ਆਹ ਚਾਹੀਦਾ ਉਹ ਚਾਹੀਦਾ। ਅਤੇ ਜੇ ਉਹ ਹਾਰ ਕੇ ਉਹ ਵੀ ਬੋਲਣ ਜੋਗਾ ਨਹੀਂ, ਉਹ ਆਪਣੇ ਪਿੰਡ ਲਈ ਕੀ ਲੈ ਜੂਗਾ। ਸੋ ਇਹ ਚੀਜ਼ਾਂ ਇਸ ਕਰਕੇ ਲੋਕ ਵੱਡੀ ਗਿਣਤੀ ਦੇ ਵਿੱਚ ਇਸ ਵਾਰ ਜਿਹੜਾ ਵੋਟ ਕਰਨ ਜਾ ਰਹੇ ਆ। ਲੋਕ ਹਮੇਸ਼ਾ ਸਾਡੇ ਹੁਣ ਲੋਕ ਨਾ ਸਮਝ ਚੁੱਕੇ ਆ ਕਿ ਲੋਕ ਡਿਵੈਲਪਮੈਂਟ ਵੱਲ ਜਾਂਦੇ ਆ। ਜਿਹੜਾ ਅੱਜ ਦਾ ਤਬਕਾ ਹੈ, ਪੜ੍ਹਿਆ ਲਿਖਿਆ ਤਬਕਾ, ਉਹ ਕਹਿੰਦਾ ਯਾਰ ਡਿਵੈਲਪਮੈਂਟ ਕਰਨੀ ਆ। ਜੇ ਅਸੀਂ ਜਿਹੜੀ ਸਰਕਾਰ ਤੋਂ ਬਾਹਰ ਕਿਸੇ ਨੂੰ ਜਿਤਾਉਂਦੇ ਹਾਂ ਤਾਂ ਉਹਦੇ ਨਾਲ ਡਿਵੈਲਪਮੈਂਟ 'ਤੇ ਬਹੁਤ ਵੱਡਾ ਜਿਹੜਾ ਫਰਕ ਪੈ ਜਾਂਦਾ ਹੈ।
ਇਹ ਸਨ ਮੇਰੇ ਨਾਲ ਮਨਜਿੰਦਰ ਸਿੰਘ ਲਾਲਪੁਰਾ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਹਲਕੇ ਦੇ ਵਿੱਚ ਕਾਫੀ ਕੰਮ ਕੀਤੇ, ਕਾਫੀ ਜਿਹੜੀ ਹਲਕੇ ਦਾ ਸੁਧਾਰ ਕੀਤਾ ਤੇ ਲੋਕ ਉਹਨਾਂ ਨੂੰ ਪਿਆਰ ਕਰਦੇ ਨੇ, ਤੇ ਉਹਨਾਂ ਦਾ ਕਹਿਣਾ ਕਿ ਇਹ ਜੇ ਲੋਕ ਸਭਾ ਚੋਣਾਂ ਦੇ ਵਿੱਚ ਲਾਲਜੀਤ ਭੁੱਲਰ ਨੂੰ ਵੱਡੇ ਮਾਰਜਨ ਦੇ ਲੋਕ ਜਿਤਾਉਣਗੇ। ਪਵਨ ਸ਼ਰਮਾ, Dainik Savera ਟੀਵੀ, ਤਰਨਤਾਰਨ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।